ਸਾਨੂੰ ਜਿਹੜਾ ਕਿ ਜਿਹੜੇ ਸੋਸ਼ਲ ਮੀਡੀਆ ਤੇ ਜਿਹੜੇ ਹੁਣ ਰੀਲਾਂ ਬਣਾ ਕੇ ਪਾਉਣੇ, ਸਰਕਾਰਾਂ ਪ੍ਰਤੀ ਕਿਉਂ ਨਹੀਂ ਇਹ ਨੌਜਵਾਨ ਜਾਗਰੂਕ ਕਰਦੇ? ਕਿੰਨਾ ਸਾਡੇ ਨਾਲ ਧੱਕਾ ਹੋ ਰਿਹਾ, ਸਰਕਾਰਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ? ਕਿੰਨਾ ਝੂਠ ਬੋਲਿਆ ਜਾ ਰਿਹਾ, ਹਰ ਇੱਕ ਸਰਕਾਰ, ਹਰ ਇੱਕ ਲੀਡਰ ਝੂਠ ਬੋਲ ਰਿਹਾ। ਜਿਨ੍ਹਾਂ ਕੋਲ ਸਾਡੀ ਪਾਵਰ ਆ, ਜਿਨ੍ਹਾਂ ਨੇ ਸਾਨੂੰ ਇਨਸਾਫ ਦੇਣਾ, ਉਹ ਤਾਂ ਸਾਡੇ ਸਾਰੇ ਵਿਕੇ ਹੋਏ ਨੇ, ਸਾਰੇ ਵਿਕਾਊ ਮਾਲ ਹੈ। ਸਾਨੂੰ ਜਵਾਨੀ ਨੂੰ ਇੰਨਾ ਅਵੇਅਰ, ਇੰਨਾ ਜਾਗਰੂਕ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਹੜਾ ਵੀ ਕੋਈ ਲੀਡਰ ਆ, ਸਾਰੇ ਦੇ ਸਾਰੇ ਕਰਪਟ ਕਰੀ ਜਾਂਦੇ ਨੇ। ਹੁਣ ਤੁਸੀਂ ਇੱਕ ਦੇਖੋ, ਮੈਂ ਤੁਹਾਡਾ ਭਾਈ ਆ, ਕਹਿੰਦਾ ਛੋਟਾ ਕਹਿੰਦਾ ਵੱਡਾ ਮੈਂ, ਮੈਂ ਐਮਐਲਏ ਆ, ਮੈਂ ਲੀਡਰ ਆ, ਕਿੰਨਾ ਲੋਕਾਂ ਦੇ ਕੰਮ ਕਰਵਾਤੇ, ਪਰ ਇਹਨਾਂ ਕੋਲੇ ਪਾਵਰਾਂ ਨੇ, ਇਹ ਕਿਉਂ ਨਹੀਂ ਕੰਮ ਕਰਾ ਰਹੇ ਐਮਐਲਏ ਲੀਡਰ? ਇਹਨਾਂ ਨੂੰ ਛਿੱਤਰ ਖਿੱਚਣਾ ਚਾਹੀਦਾ। ਸਾਡੀ ਜਾਗਰੂਕਤਾ ਇਹ ਹੋਣੀ ਚਾਹੀਦੀ ਸੋਸ਼ਲ ਮੀਡੀਆ ਤੇ। ਜੋ ਸਾਡੇ ਅੱਜ ਪੰਜਾਬ ਨਾਲ ਧੱਕੇ ਹੋ ਰਹੇ ਨੇ, ਸਾਡੇ ਨੌਜਵਾਨ ਜੇਲ੍ਹਾਂ 'ਚ ਬੈਠੇ ਨੇ ਜਾਂ ਸਾਡੇ ਨੌਜਵਾਨਾਂ ਨੂੰ ਮਰਵਾ ਦਿੰਦੇ ਨੇ ਜਾਂ ਜੇਲ੍ਹਾਂ 'ਚ ਸਟਾ ਦਿੰਦੇ ਨੇ, ਇਹਦੇ ਪ੍ਰਤੀ ਸਾਨੂੰ ਜਾਗਰੂਕ ਹੋਣਾ ਪੈਣਾ ਵੀਰੋ। ਤੁਹਾਡਾ ਕੋਈ ਵੀ ਤੁਹਾਡੇ ਨੌਜਵਾਨ, ਤੁਹਾਡਾ ਕੋਈ ਮੈਂ ਆ ਜਾਂ ਕੋਈ ਵੀ ਲਾ ਲਓ, ਕਿਸੇ ਪ੍ਰਕਾਰ ਦਾ ਨੌਜਵਾਨ ਲਾ ਲਓ, ਦੀਪ ਸਿੱਧੂ ਬਾਈ ਦੀ ਗੱਲ ਕਰ ਲਓ, ਅੰਮ੍ਰਿਤਪਾਲ ਦੀ ਗੱਲ ਕਰ ਲਓ, ਸਿੱਧੂ ਮੂਸੇਵਾਲੇ ਦੀ ਗੱਲ ਕਰ ਲਓ, ਜਿਹਦਾ ਤੁਹਾਡੀ ਜਿਹੜਾ ਵੀ ਤੁਹਾਡੇ ਕੋਈ ਨੌਜਵਾਨ ਪੰਜਾਬ ਦੀ ਗੱਲ ਕਰਦਾ, ਉਹਨੂੰ ਮਰਵਾ ਦਿੰਦੇ।
ਭਾਨੇ ਸਿੱਧੂ ਦੀ ਗੱਲ ਕਰ ਲਓ।
ਇੱਕ ਮਿੰਟ, ਇੱਕ ਮਿੰਟ ਬਾਪੂ, ਮੈਨੂੰ ਮੈਨੂੰ ਮੇਰੀ ਗੱਲ ਸੁਣੋ, ਮੈਨੂੰ ਮੈਨੂੰ ਐ ਥੋੜੇ ਦਿਮਾਗ 'ਚ ਗੱਲ ਪੈ ਜਾਏ, ਉਹ ਤੁਹਾਨੂੰ ਮਰਵਾ ਦਿੰਦੇ ਨੇ। ਪਰ ਇਹ ਜਿਹੜੀ ਚਿਣਗ ਆ, ਇਹ ਸਾਡੀ ਸੋਸ਼ਲ ਮੀਡੀਆ ਤੇ ਇਕੱਲਾ ਬਸ ਅਸੀਂ ਉਹ ਦੇਖੋ, ਸਾਰਿਆਂ ਦੇ ਹੱਥਾਂ 'ਚ ਫੋਨ ਨੇ। ਸੋਸ਼ਲ ਮੀਡੀਆ ਸਭ ਤੋਂ ਵੱਡੀ ਅਹਿਮ ਸਾਡਾ ਵੱਡੀ ਚੀਜ਼ ਆ, ਉਹਦੇ ਪ੍ਰਤੀ ਸਾਡੀ ਜਾਗਰੂਕਤਾ ਇਹ ਹੋਣੀ ਚਾਹੀਦੀ ਹੈ। ਇੰਨਾ ਰੋਸ ਹੋਣਾ ਚਾਹੀਦਾ, ਇੰਨਾ ਇਹ ਚੀਜ਼ ਹੋਣਾ ਚਾਹੀਦਾ। ਅਸੀਂ ਇਕੱਲੇ ਸਿੰਗਰਾਂ ਨੂੰ ਉਹੀ ਨਾ ਆਈਡਲ ਮੰਨੀ ਜਾਈਏ, ਸਾਡੀ ਜਾਗਰੂਕਤਾ ਸਾਡੇ ਪੰਜਾਬ ਪ੍ਰਤੀ ਹੋਣੀ ਚਾਹੀਦੀ ਹੈ। ਮੇਰੇ ਜਿੰਨੇ ਵੀ ਕਲਾਕਾਰ ਨੇ, ਮੈਂ ਉਹਨਾਂ ਨੇ ਲੜਾਈ ਇਹੀ ਹੈ ਵੀ ਨੌਜਵਾਨਾਂ ਨੂੰ ਸਾਡੀਆਂ ਇਹ ਚੀਜ਼ਾਂ ਪ੍ਰਤੀ ਜਾਗਰੂਕ ਕਰਾਓ। ਸਾਨੂੰ ਜਿਹੜਾ ਕਿ ਜਿਹੜੇ ਸੋਸ਼ਲ ਮੀਡੀਆ ਤੇ ਜਿਹੜੇ ਹੁਣ ਰੀਲਾਂ ਬਣਾ ਕੇ ਪਾਉਣੇ, ਸਰਕਾਰਾਂ ਪ੍ਰਤੀ ਕਿਉਂ ਨਹੀਂ ਇਹ ਨੌਜਵਾਨ ਜਾਗਰੂਕ ਕਰਦੇ? ਕਿੰਨਾ ਸਾਡੇ ਨਾਲ ਧੱਕਾ ਹੋ ਰਿਹਾ, ਸਰਕਾਰਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ? ਕਿੰਨਾ ਝੂਠ ਬੋਲਿਆ ਜਾ ਰਿਹਾ, ਹਰ ਇੱਕ ਸਰਕਾਰ, ਹਰ ਇੱਕ ਲੀਡਰ ਝੂਠ ਬੋਲ ਰਿਹਾ। ਜਿਨ੍ਹਾਂ ਕੋਲ ਸਾਡੀ ਪਾਵਰ ਆ, ਜਿਨ੍ਹਾਂ ਨੇ ਸਾਨੂੰ ਇਨਸਾਫ ਦੇਣਾ, ਉਹ ਤਾਂ ਸਾਡੇ ਸਾਰੇ ਵਿਕੇ ਹੋਏ ਨੇ, ਸਾਰੇ ਵਿਕਾਊ ਮਾਲ ਹੈ। ਸਾਨੂੰ ਜਵਾਨੀ ਨੂੰ ਇੰਨਾ ਅਵੇਅਰ, ਇੰਨਾ ਜਾਗਰੂਕ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਹੜਾ ਵੀ ਕੋਈ ਲੀਡਰ ਆ, ਸਾਰੇ ਦੇ ਸਾਰੇ ਕਰਪਟ ਕਰੀ ਜਾਂਦੇ ਨੇ। ਹੁਣ ਤੁਸੀਂ ਇੱਕ ਦੇਖੋ, ਮੈਂ ਤੁਹਾਡਾ ਭਾਈ ਆ, ਕਹਿੰਦਾ ਛੋਟਾ ਕਹਿੰਦਾ ਵੱਡਾ ਮੈਂ, ਮੈਂ ਐਮਐਲਏ ਆ, ਮੈਂ ਲੀਡਰ ਆ, ਕਿੰਨਾ ਲੋਕਾਂ ਦੇ ਕੰਮ ਕਰਵਾਤੇ, ਪਰ ਇਹਨਾਂ ਕੋਲੇ ਪਾਵਰਾਂ ਨੇ, ਇਹ ਕਿਉਂ ਨਹੀਂ ਕੰਮ ਕਰਾ ਰਹੇ ਐਮਐਲਏ ਲੀਡਰ? ਇਹਨਾਂ ਨੂੰ ਛਿੱਤਰ ਖਿੱਚਣਾ ਚਾਹੀਦਾ। ਸਾਡੀ ਜਾਗਰੂਕਤਾ ਇਹ ਹੋਣੀ ਚਾਹੀਦੀ ਸੋਸ਼ਲ ਮੀਡੀਆ ਤੇ। ਜੋ ਸਾਡੇ ਅੱਜ ਪੰਜਾਬ ਨਾਲ ਧੱਕੇ ਹੋ ਰਹੇ ਨੇ, ਸਾਡੇ ਨੌਜਵਾਨ ਜੇਲ੍ਹਾਂ 'ਚ ਬੈਠੇ ਨੇ ਜਾਂ ਸਾਡੇ ਨੌਜਵਾਨਾਂ ਨੂੰ ਮਰਵਾ ਦਿੰਦੇ ਨੇ ਜਾਂ ਜੇਲ੍ਹਾਂ 'ਚ ਸਟਾ ਦਿੰਦੇ ਨੇ, ਇਹਦੇ ਪ੍ਰਤੀ ਸਾਨੂੰ ਜਾਗਰੂਕ ਹੋਣਾ ਪੈਣਾ ਵੀਰੋ। ਤੁਹਾਡਾ ਕੋਈ ਵੀ ਤੁਹਾਡੇ ਨੌਜਵਾਨ, ਤੁਹਾਡਾ ਕੋਈ ਮੈਂ ਆ ਜਾਂ ਕੋਈ ਵੀ ਲਾ ਲਓ, ਕਿਸੇ ਪ੍ਰਕਾਰ ਦਾ ਨੌਜਵਾਨ ਲਾ ਲਓ, ਦੀਪ ਸਿੱਧੂ ਬਾਈ ਦੀ ਗੱਲ ਕਰ ਲਓ, ਅੰਮ੍ਰਿਤਪਾਲ ਦੀ ਗੱਲ ਕਰ ਲਓ, ਸਿੱਧੂ ਮੂਸੇਵਾਲੇ ਦੀ ਗੱਲ ਕਰ ਲਓ, ਜਿਹਦਾ ਤੁਹਾਡੀ ਜਿਹੜਾ ਵੀ ਤੁਹਾਡੇ ਕੋਈ ਨੌਜਵਾਨ ਪੰਜਾਬ ਦੀ ਗੱਲ ਕਰਦਾ, ਉਹਨੂੰ ਮਰਵਾ ਦਿੰਦੇ।
ਭਾਨੇ ਸਿੱਧੂ ਦੀ ਗੱਲ ਕਰ ਲਓ।
ਇੱਕ ਮਿੰਟ, ਇੱਕ ਮਿੰਟ ਬਾਪੂ, ਮੈਨੂੰ ਮੈਨੂੰ ਮੇਰੀ ਗੱਲ ਸੁਣੋ, ਮੈਨੂੰ ਮੈਨੂੰ ਐ ਥੋੜੇ ਦਿਮਾਗ 'ਚ ਗੱਲ ਪੈ ਜਾਏ, ਉਹ ਤੁਹਾਨੂੰ ਮਰਵਾ ਦਿੰਦੇ ਨੇ। ਪਰ ਇਹ ਜਿਹੜੀ ਚਿਣਗ ਆ, ਇਹ ਸਾਡੀ ਸੋਸ਼ਲ ਮੀਡੀਆ ਤੇ ਇਕੱਲਾ ਬਸ ਅਸੀਂ ਉਹ ਦੇਖੋ, ਸਾਰਿਆਂ ਦੇ ਹੱਥਾਂ 'ਚ ਫੋਨ ਨੇ। ਸੋਸ਼ਲ ਮੀਡੀਆ ਸਭ ਤੋਂ ਵੱਡੀ ਅਹਿਮ ਸਾਡਾ ਵੱਡੀ ਚੀਜ਼ ਆ, ਉਹਦੇ ਪ੍ਰਤੀ ਸਾਡੀ ਜਾਗਰੂਕਤਾ ਇਹ ਹੋਣੀ ਚਾਹੀਦੀ ਹੈ। ਇੰਨਾ ਰੋਸ ਹੋਣਾ ਚਾਹੀਦਾ, ਇੰਨਾ ਇਹ ਚੀਜ਼ ਹੋਣਾ ਚਾਹੀਦਾ। ਅਸੀਂ ਇਕੱਲੇ ਸਿੰਗਰਾਂ ਨੂੰ ਉਹੀ ਨਾ ਆਈਡਲ ਮੰਨੀ ਜਾਈਏ, ਸਾਡੀ ਜਾਗਰੂਕਤਾ ਸਾਡੇ ਪੰਜਾਬ ਪ੍ਰਤੀ ਹੋਣੀ ਚਾਹੀਦੀ ਹੈ। ਮੇਰੇ ਜਿੰਨੇ ਵੀ ਕਲਾਕਾਰ ਨੇ, ਮੈਂ ਉਹਨਾਂ ਨੇ ਲੜਾਈ ਇਹੀ ਹੈ ਵੀ ਨੌਜਵਾਨਾਂ ਨੂੰ ਸਾਡੀਆਂ ਇਹ ਚੀਜ਼ਾਂ ਪ੍ਰਤੀ ਜਾਗਰੂਕ ਕਰਾਓ। ਸਾਨੂੰ ਜਿਹੜਾ ਕਿ ਜਿਹੜੇ ਸੋਸ਼ਲ ਮੀਡੀਆ ਤੇ ਜਿਹੜੇ ਹੁਣ ਰੀਲਾਂ ਬਣਾ ਕੇ ਪਾਉਣੇ, ਸਰਕਾਰਾਂ ਪ੍ਰਤੀ ਕਿਉਂ ਨਹੀਂ ਇਹ ਨੌਜਵਾਨ ਜਾਗਰੂਕ ਕਰਦੇ? ਕਿੰਨਾ ਸਾਡੇ ਨਾਲ ਧੱਕਾ ਹੋ ਰਿਹਾ, ਸਰਕਾਰਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ? ਕਿੰਨਾ ਝੂਠ ਬੋਲਿਆ ਜਾ ਰਿਹਾ, ਹਰ ਇੱਕ ਸਰਕਾਰ, ਹਰ ਇੱਕ ਲੀਡਰ ਝੂਠ ਬੋਲ ਰਿਹਾ। ਜਿਨ੍ਹਾਂ ਕੋਲ ਸਾਡੀ ਪਾਵਰ ਆ, ਜਿਨ੍ਹਾਂ ਨੇ ਸਾਨੂੰ ਇਨਸਾਫ ਦੇਣਾ, ਉਹ ਤਾਂ ਸਾਡੇ ਸਾਰੇ ਵਿਕੇ ਹੋਏ ਨੇ, ਸਾਰੇ ਵਿਕਾਊ ਮਾਲ ਹੈ। ਸਾਨੂੰ ਜਵਾਨੀ ਨੂੰ ਇੰਨਾ ਅਵੇਅਰ, ਇੰਨਾ ਜਾਗਰੂਕ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਹੜਾ ਵੀ ਕੋਈ ਲੀਡਰ ਆ, ਸਾਰੇ ਦੇ ਸਾਰੇ ਕਰਪਟ ਕਰੀ ਜਾਂਦੇ ਨੇ। ਹੁਣ ਤੁਸੀਂ ਇੱਕ ਦੇਖੋ, ਮੈਂ ਤੁਹਾਡਾ ਭਾਈ ਆ, ਕਹਿੰਦਾ ਛੋਟਾ ਕਹਿੰਦਾ ਵੱਡਾ ਮੈਂ, ਮੈਂ ਐਮਐਲਏ ਆ, ਮੈਂ ਲੀਡਰ ਆ, ਕਿੰਨਾ ਲੋਕਾਂ ਦੇ ਕੰਮ ਕਰਵਾਤੇ, ਪਰ ਇਹਨਾਂ ਕੋਲੇ ਪਾਵਰਾਂ ਨੇ, ਇਹ ਕਿਉਂ ਨਹੀਂ ਕੰਮ ਕਰਾ ਰਹੇ ਐਮਐਲਏ ਲੀਡਰ? ਇਹਨਾਂ ਨੂੰ ਛਿੱਤਰ ਖਿੱਚਣਾ ਚਾਹੀਦਾ। ਸਾਡੀ ਜਾਗਰੂਕਤਾ ਇਹ ਹੋਣੀ ਚਾਹੀਦੀ ਸੋਸ਼ਲ ਮੀਡੀਆ ਤੇ। ਜੋ ਸਾਡੇ ਅੱਜ ਪੰਜਾਬ ਨਾਲ ਧੱਕੇ ਹੋ ਰਹੇ ਨੇ, ਸਾਡੇ ਨੌਜਵਾਨ ਜੇਲ੍ਹਾਂ 'ਚ ਬੈਠੇ ਨੇ ਜਾਂ ਸਾਡੇ ਨੌਜਵਾਨਾਂ ਨੂੰ ਮਰਵਾ ਦਿੰਦੇ ਨੇ ਜਾਂ ਜੇਲ੍ਹਾਂ 'ਚ ਸਟਾ ਦਿੰਦੇ ਨੇ, ਇਹਦੇ ਪ੍ਰਤੀ ਸਾਨੂੰ ਜਾਗਰੂਕ ਹੋਣਾ ਪੈਣਾ ਵੀਰੋ। ਤੁਹਾਡਾ ਕੋਈ ਵੀ ਤੁਹਾਡੇ ਨੌਜਵਾਨ, ਤੁਹਾਡਾ ਕੋਈ ਮੈਂ ਆ ਜਾਂ ਕੋਈ ਵੀ ਲਾ ਲਓ, ਕਿਸੇ ਪ੍ਰਕਾਰ ਦਾ ਨੌਜਵਾਨ ਲਾ ਲਓ, ਦੀਪ ਸਿੱਧੂ ਬਾਈ ਦੀ ਗੱਲ ਕਰ ਲਓ, ਅੰਮ੍ਰਿਤਪਾਲ ਦੀ ਗੱਲ ਕਰ ਲਓ, ਸਿੱਧੂ ਮੂਸੇਵਾਲੇ ਦੀ ਗੱਲ ਕਰ ਲਓ, ਜਿਹਦਾ ਤੁਹਾਡੀ ਜਿਹੜਾ ਵੀ ਤੁਹਾਡੇ ਕੋਈ ਨੌਜਵਾਨ ਪੰਜਾਬ ਦੀ ਗੱਲ ਕਰਦਾ, ਉਹਨੂੰ ਮਰਵਾ ਦਿੰਦੇ।
ਭਾਨੇ ਸਿੱਧੂ ਦੀ ਗੱਲ ਕਰ ਲਓ।
ਇੱਕ ਮਿੰਟ, ਇੱਕ ਮਿੰਟ ਬਾਪੂ, ਮੈਨੂੰ ਮੈਨੂੰ ਮੇਰੀ ਗੱਲ ਸੁਣੋ, ਮੈਨੂੰ ਮੈਨੂੰ ਐ ਥੋੜੇ ਦਿਮਾਗ 'ਚ ਗੱਲ ਪੈ ਜਾਏ, ਉਹ ਤੁਹਾਨੂੰ ਮਰਵਾ ਦਿੰਦੇ ਨੇ। ਪਰ ਇਹ ਜਿਹੜੀ ਚਿਣਗ ਆ, ਇਹ ਸਾਡੀ ਸੋਸ਼ਲ ਮੀਡੀਆ ਤੇ ਇਕੱਲਾ ਬਸ ਅਸੀਂ ਉਹ ਦੇਖੋ, ਸਾਰਿਆਂ ਦੇ ਹੱਥਾਂ 'ਚ ਫੋਨ ਨੇ। ਸੋਸ਼ਲ ਮੀਡੀਆ ਸਭ ਤੋਂ ਵੱਡੀ ਅਹਿਮ ਸਾਡਾ ਵੱਡੀ ਚੀਜ਼ ਆ, ਉਹਦੇ ਪ੍ਰਤੀ ਸਾਡੀ ਜਾਗਰੂਕਤਾ ਇਹ ਹੋਣੀ ਚਾਹੀਦੀ ਹੈ। ਇੰਨਾ ਰੋਸ ਹੋਣਾ ਚਾਹੀਦਾ, ਇੰਨਾ ਇਹ ਚੀਜ਼ ਹੋਣਾ ਚਾਹੀਦਾ। ਅਸੀਂ ਇਕੱਲੇ ਸਿੰਗਰਾਂ ਨੂੰ ਉਹੀ ਨਾ ਆਈਡਲ ਮੰਨੀ ਜਾਈਏ, ਸਾਡੀ ਜਾਗਰੂਕਤਾ ਸਾਡੇ ਪੰਜਾਬ ਪ੍ਰਤੀ ਹੋਣੀ ਚਾਹੀਦੀ ਹੈ। ਮੇਰੇ ਜਿੰਨੇ ਵੀ ਕਲਾਕਾਰ ਨੇ, ਮੈਂ ਉਹਨਾਂ ਨੇ ਲੜਾਈ ਇਹੀ ਹੈ ਵੀ ਨੌਜਵਾਨਾਂ ਨੂੰ ਸਾਡੀਆਂ ਇਹ ਚੀਜ਼ਾਂ ਪ੍ਰਤੀ ਜਾਗਰੂਕ ਕਰਾਓ।